ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਸਾਰੇ ਬੇਰੁਜ਼ਗਾਰ ਬੀਐਡ ਟੈਟ ਪਾਸ ਸਾਥੀਆਂ ਨੂੰ ਅਪੀਲ ਕਰਦਾ ਕਿ ਸਾਥੀਓ, ਉੱਨੀ ਤਰੀਕ ਨੂੰ ਐਤਵਾਰ ਵਾਲੇ ਦਿਨ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਸੰਗਰੂਰ ਐਕਸ਼ਨ ਉਲੀਕਿਆ ਗਿਆ ਹੈ। ਤਾਂ ਸਾਰੇ ਸਾਥੀ ਬੇਰੁਜ਼ਗਾਰ ਬੀਐਡ ਟੈਟ ਪਾਸ ਸਾਥੀ, ਪਚਵੰਜਾ ਪਰਸੈਂਟ ਸ਼ਰਤ ਤੋਂ ਪੀੜਤ ਸਾਥੀ, ਓਵਰੇਜ ਹੋ ਚੁੱਕੇ ਸਾਥੀ ਜਿਹੜੇ ਹੈ, ਉਹ ਬਾਕੀ ਆਰਟ ਐਂਡ ਕਰਾਫਟ ਹੈ, ਮਲਟੀਪਰਪਜ਼ ਹੋ ਗਿਆ ਤੇ ਹੋਰ ਜਿਹੜੇ ਬੇਰੁਜ਼ਗਾਰ ਸਾਥੀ ਜਿਸ ਜਿਸ ਸ਼ਰਤ ਤੋਂ ਪੀੜਤ ਹੈ, ਉਹ ਸਾਰੇ ਸਾਥੀ ਜਿਹੜੇ ਆ ਆਉਣ ਵਾਲੀ ਉੱਨੀ ਤਰੀਕ ਨੂੰ ਸੰਗਰੂਰ ਜਿਹੜਾ ਹੈ ਸਾਰੇ ਭਾਰੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਲੈ ਸਕੀਏ ਤੇ ਜਿਹੜੀ ਬੇਤੁਕੀ ਪਚਵੰਜਾ ਪਰਸੈਂਟ ਵਾਲੀ ਸ਼ਰਤ ਹੈ ਉਹ ਆਪਾਂ ਰੱਦ ਕਰਵਾ ਸਕੀਏ ਤੇ ਓਵਰੇਜ ਹੋ ਚੁੱਕੇ ਸਾਥੀ ਜਿਹੜੇ ਹੈ ਉਹਨਾਂ ਨੂੰ ਵੀ ਜਿਹੜਾ ਹੈ ਆਪਾਂ ਜਿਹੜਾ ਹੈ ਇੱਕ ਮੌਕਾ ਦਵਾ ਸਕੀਏ। ਤਾਂ ਸਾਰੇ ਸਾਥੀ ਵੱਡੀ ਗਿਣਤੀ ਦੇ ਵਿੱਚ ਉੱਨੀ ਤਰੀਕ ਨੂੰ ਜਿਹੜਾ ਹੈ ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਸਾਥੀ ਹੈ ਉਹਨਾਂ ਨੂੰ ਆਪਦੇ ਨਾਮ ਨਾਮ ਨੋਟ ਕਰਵਾਓ, ਤਾਂ ਜੋ ਕੋਈ ਵਹੀਕਲ ਦਾ ਪ੍ਰਬੰਧ ਕੀਤਾ ਜਾ ਸਕੇ ਤੇ ਆਪਾਂ ਉੱਥੇ ਐਕਸ਼ਨ ਉਲੀਕ ਕੇ ਜਿਹੜਾ ਹੈ ਜਲਦੀ ਤੋਂ ਜਲਦੀ ਜਿਹੜਾ ਪੋਸਟਾਂ ਕਢਾ ਸਕੀਏ। ਸਾਥੀਓ, ਤੁਹਾਨੂੰ ਪਤਾ ਹੈ ਵੀ ਪ੍ਰੋਟੈਸਟ ਤੋਂ ਬਿਨਾਂ ਜਿਹੜਾ ਹੈ ਆਪਣਾ ਕੋਈ ਹੱਲ ਨਹੀਂ ਤੇ ਪ੍ਰੋਟੈਸਟ ਤੋਂ ਬਿਨਾਂ ਆਪਣਾ ਕੋਈ ਸੋਲੂਸ਼ਨ ਨਹੀਂ, ਕਿਉਂਕਿ ਇਕਤਾਲੀ ਇਕਾਹਠ ਜਿਹੜੀ ਪੋਸਟਾਂ ਸੀ ਉਸ ਵੇਲੇ ਵੀ ਜਿਹੜਾ ਹੈ ਐਕਸ਼ਨ ਕਰਕੇ ਆਪਣੇ ਜਿਹੜਾ ਹੈ ਸਾਥੀਆਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਹੈ ਉਹ ਪੋਸਟਾਂ ਆਈਆਂ ਸੀ। ਤੇ ਹੁਣ ਵੀ ਜਿਹੜਾ ਹੈ ਆਪਾਂ ਵੱਧ ਤੋਂ ਵੱਧ ਜਿਹੜਾ ਹੈ ਕੋਸ਼ਿਸ਼ ਕਰੀਏ, ਕਿਉਂਕਿ ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜਾ ਉਹੀ ਤੁਹਾਡੀ ਜਿਹੜੀ ਹੈ ਹਰੇਕ ਤਰ੍ਹਾਂ ਦੀ ਸਮੱਸਿਆ ਨੂੰ ਜਿਹੜਾ ਹੈ ਸੋਲਵ ਕਰਵਾ ਸਕਦਾ ਹੈ। ਕਿਉਂਕਿ ਪਿਛਲੇ ਸਮੇਂ ਤੋਂ ਗੱਲ ਕਰੀਏ ਆਪਾਂ, ਮੈਨੂੰ ਨਾਮ ਲੈਣ ਤੋਂ ਵੀ ਕੋਈ ਗੁਰੇਜ਼ ਨਹੀਂ, ਸੁਖਵਿੰਦਰ ਸਿੰਘ ਢਿੱਲਵਾਂ ਪ੍ਰਧਾਨ ਜਿਹੜੇ ਆਪਣੇ ਬੀਐਡ ਦੇ ਰਹੇ ਹੈ, ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜਾ ਹੈ ਆਪਣੇ ਪੈਂਤੀ ਬਿਆਸੀ, ਇਕਤਾਲੀ ਇਕਾਹਠ ਤੇ ਸੈਂਤੀ ਸੌ ਚਾਰ ਸ਼ਾਇਦ ਤਿੰਨ ਜਿਹੜੀ ਆਪਾਂ ਭਰਤੀ ਜਿਹੜੀ ਹੈ ਲੈ ਸਕੇ। ਤਾਂ ਹੁਣ ਵੀ ਤੁਸੀਂ ਦੇਖ ਲਓ, ਇਸ ਸਰਕਾਰ ਨੂੰ ਜਿਹੜਾ ਹੈ ਚਾਰ ਸਾਲ ਲਗਭਗ ਹੋਣ ਵਾਲੇ ਹੈ, ਆਪਾਂ ਇੱਕ ਪੋਸਟ ਨਹੀਂ ਲੈ ਸਕੇ। ਤਾਂ ਇਸ ਕਰਕੇ ਸਾਰੇ ਸਾਥੀ ਜਿਹੜਾ ਹੈ ਬੇਰੁਜ਼ਗਾਰ ਸਾਂਝਾ ਮੋਰਚਾ, ਰਮਨ ਸਰ ਦੀ ਗੱਲ ਕਰਦੇ ਹਾਂ ਆਪਾਂ, ਤਾਂ ਰਮਨ ਸਰ ਜਿਹੜੇ ਆ ਓਵਰੇਜ ਯੂਨੀਅਨ ਵੱਲੋਂ ਉਹਨਾਂ ਨੇ ਆਪਦਾ ਪੂਰਾ ਦੇਖ ਲਓ ਕੋਈ ਇੱਕ ਯੂਨੀਅਨ ਇਹਨਾਂ ਨੇ ਆਪਦੀ ਮਿਹਨਤ ਨਾਲ, ਹਾਰਡ ਵਰਕ ਦੇ ਨਾਲ ਜਿਹੜਾ ਹੈ ਅੱਜ ਓਵਰੇਜ ਯੂਨੀਅਨ ਯੂਨੀਅਨ ਨੂੰ ਜਿਹੜਾ ਕਿ ਖੜਾ ਕਰਕੇ ਰੱਖਿਆ। ਉਹ ਵੀ ਜਿਹੜਾ ਪੂਰੀ ਤਰ੍ਹਾਂ ਸਰਗਰਮ ਹੈ। ਜੋ ਸਾਥੀ ਚਾਹੁੰਦੇ ਆ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਓਵਰੇਜ ਹੋਣ ਤੋਂ ਬਚਣਾ ਚਾਹੁੰਦੇ ਆ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਸਹਿਯੋਗ ਕਰੋ ਤੇ ਪਹੁੰਚੋ ਉੱਨੀ ਤਰੀਕ ਨੂੰ। ਆਪ ਦੇ ਜਿਹੜੇ ਜ਼ਿਲ੍ਹੇ ਦੇ ਜਿਹੜੇ ਸਾਥੀ ਹੈ, ਉਹਨਾਂ ਨੂੰ ਆਪਦੇ ਕੀ ਹੈ ਨੇਮ ਨੋਟ ਕਰਵਾਓ ਵੱਧ ਤੋਂ ਵੱਧ ਜਿਹੜਾ ਹੈ, ਤਾਂ ਜੋ ਆਪਾਂ ਕੋਈ ਵਹੀਕਲ ਦਾ ਪ੍ਰਬੰਧ ਕਰ ਸਕੀਏ। ਤੇ ਮੈਨੂੰ ਉਮੀਦ ਹੈ ਸਾਥੀਓ ਕਿ ਤੁਸੀਂ ਸਾਰੇ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਪੂਰਾ ਸਹਿਯੋਗ ਕਰੋਗੇ। ਤੇ ਇੱਕ ਗੱਲ ਹੋਰ ਸਾਥੀਓ, ਵੈਸੇ ਤਾਂ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਕੋਈ ਫੰਡ ਵਗੈਰਾ ਜਿਹੜਾ ਹੈ ਮੋਸਟਲੀ ਜਿਹੜਾ ਹੈ ਕਦੇ ਮੰਗਿਆ ਹੀ ਨਹੀਂ ਗਿਆ, ਪਰ ਹੁਣ ਅਪੀਲ ਕਰਦੇ ਹਾਂ ਸਾਰੇ ਸਾਥੀਆਂ ਨੂੰ, ਪੁਰਜੋਰ ਅਪੀਲ ਹੈ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜਾ ਹੈ, ਜਿਹੜਾ ਐਕਸ਼ਨ ਉਲੀਕਣ ਜਾ ਰਿਹਾ, ਉਹਦੇ ਵਾਸਤੇ ਫੰਡ ਦੀ ਬਹੁਤ ਜ਼ਰੂਰਤ ਹੈ। ਸੋ ਸਾਰੇ ਸਾਥੀ ਜਿਹੜੇ ਹੈ, ਆਪਣੇ ਹਰਵਿੰਦਰ ਜੀ ਬਠਿੰਡਾ ਤੋਂ ਸਾਥੀ ਜਿਹੜੇ ਹੈ, ਜਿਨ੍ਹਾਂ ਨੂੰ ਕਿ ਆਪਾਂ ਸੂਬਾ ਖਜ਼ਾਨਚੀ ਲਗਾਇਆ ਹੈ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਆਪਣੇ ਫੰਡ ਦੇ ਰੂਪ ਵਿੱਚ ਜਿਹੜਾ ਹੈ ਸਹਾਇਤਾ ਪਹੁੰਚਾਓ, ਤਾਂ ਜੋ ਆਪਾਂ ਯੂਨੀਅਨ ਨੂੰ ਆਪਾਂ ਮਜ਼ਬੂਤ ਸਟਰੋਂਗ ਬਣਾ ਸਕੀਏ ਤੇ ਜਲਦੀ ਤੋਂ ਜਲਦੀ ਜਿਹੜਾ ਹੈ ਆਪਾਂ ਐਕਸ਼ਨ ਉਲੀਕ ਕੇ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਸਲੇ, ਕਿਉਂਕਿ ਪੋਸਟਾਂ ਤਾਂ ਸ਼ੋਰ ਸਾਥੀਓ ਆਣੀਆਂ ਹੀ ਹੈ। ਮੇਨ ਮੁੱਦਾ ਹੈ ਪਚਵੰਜਾ ਪਰਸੈਂਟ ਸ਼ਰਤ ਓਵਰ ਏਜ ਦਾ ਜਿਹੜਾ ਹੈ, ਕਿਉਂਕਿ ਜੇਕਰ ਇਹ ਸੋਲੂਸ਼ਨ ਹੁੰਦਾ ਹੈ ਦੋਨਾਂ ਦਾ, ਤਾਂ ਆਪਣੇ ਕਿੰਨੇ ਹੀ ਸਾਥੀ ਜਿਹੜੇ ਹੈ ਉਹ ਜਿਹੜੇ ਕੀ ਹੈ ਜਿਹੜਾ ਆਪਣਾ ਕੀ ਹੈ ਵੀ ਐਗਜ਼ਾਮ ਵਿੱਚ ਬੈਠ ਸਕਣਗੇ, ਐਗਜ਼ਾਮ ਦੇ ਸਕਣਗੇ। ਉਹ ਅੱਗੇ ਉਹਨਾਂ ਦਾ ਲੱਕ ਹੈ, ਉਹ ਜਿਹੜਾ ਹੈ ਵੀ ਪਾਸ ਹੋਣ ਜਾਂ ਨਾ ਹੋਣ, ਪਰ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ, ਕਿਉਂਕਿ ਇਹੀ ਯੂਨੀਅਨ ਹੈ, ਇਸ ਯੂਨੀਅਨ ਸਦਕਾ ਹੀ ਜਿਹੜਾ ਹੈ ਪਿਛਲੇ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਪਚਵੰਜਾ ਪਰਸੈਂਟ ਵਾਲੀ ਜਿਹੜੀ ਸ਼ਰਤ ਹੈ, ਉਹ ਇਸ ਯੂਨੀਅਨ ਨੇ ਜਿਹੜਾ ਹੈ ਸੁਖਵਿੰਦਰ ਸਿੰਘ ਢਿੱਲਵਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਯੂਨੀਅਨ ਸੀ, ਉਹਨਾਂ ਨੇ ਜਿਹੜੀ ਉਹ ਸ਼ਰਤ ਨੂੰ ਰੱਦ ਕਰਵਾਇਆ ਸੀ। ਉਸ ਟਾਈਮ ਵੀ ਜਿਹੜੇ ਕਈ ਸਾਥੀ ਬੋਲਦੇ ਸੀ ਕਿ ਜਿਹੜਾ ਵੀ ਇਹ ਜਿਹੜੀ ਸ਼ਰਤ ਜਿਹੜੀ ਪਚਵੰਜਾ ਪਰਸੈਂਟ ਵਾਲੀ ਤਾਂ ਕਦੇ ਰੱਦ ਹੋ ਹੀ ਨਹੀਂ ਸਕਦੀ, ਕਿਉਂਕਿ ਮੈਨੂੰ ਆਪ ਨੂੰ ਪਤਾ ਹੈ ਸਾਥੀ ਬੋਲਦੇ ਰਹੇ ਆ, ਮੈਨੂੰ ਕਹਿੰਦੇ ਕਹਿੰਦੇ ਸੀ, ਪਰ ਜਿਹੜੀ ਹੈ ਉਹ ਜਿਹੜਾ ਇੱਕ ਸਹੀ ਜਿਹੜਾ ਹੈ ਇੱਕ ਜਿਹੜਾ ਕਹਿੰਦੇ ਨਾ ਵੀ ਜਿਹੜਾ ਕਮਾਂਡਰ ਦੀ ਦੇਖ ਰੇਖ ਦੇ ਵਿੱਚ ਜਿਹੜਾ ਕੀ ਹੈਗਾ ਇੱਕ ਸੂਝ-ਬੂਝ ਦੇ ਨਾਲ ਚਲਦਿਆਂ ਜਿਹੜੇ ਕੀ ਹੈ ਉਹ ਸ਼ਰਤ ਜਿਹੜੀ ਪਚਵੰਜਾ ਪਰਸੈਂਟ ਵਾਲੀ ਰੱਦ ਕਰਵਾਈ ਤੇ ਜਿਹੜੇ ਕੀ ਹੈ ਸਾਥੀ ਜਿਹੜੇ ਕਈ ਜਿਹੜੇ ਇਕਤਾਲੀ ਇਕਾਹਠ ਵਿੱਚ ਜਿਹੜੇ ਕੀ ਹੈ ਸਿਲੈਕਸ਼ਨ ਵੀ ਉਹਨਾਂ ਦੀ ਹੋਈ। ਤਾਂ ਹੁਣ ਵੀ ਜਿਹੜਾ ਹੈ ਯੂਨੀਅਨ ਜਿਹੜੀ ਹੈ ਪੂਰੀ ਤਰ੍ਹਾਂ ਤੁਹਾਡੇ ਨਾਲ, ਬੇਰੁਜ਼ਗਾਰ ਸਾਥੀਆਂ ਦੇ ਨਾਲ ਖੜੀ ਹੈ, ਹਰ ਪੱਖੋਂ, ਹਰ ਉਸ ਵਰਗ ਦੇ ਨਾਲ ਜੋ ਬੇਰੁਜ਼ਗਾਰ ਸਾਥੀ ਜਿਸ ਵੀ ਸ਼ਰਤ ਤੋਂ ਪੀੜਤ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਚੱਲਣ ਨੂੰ ਤਿਆਰ ਹੈ। ਤਾਂ ਫਿਰ ਅਖੀਰ ਦੇ ਵਿੱਚ ਸਾਰੇ ਸਾਥੀਆਂ ਨੂੰ ਮੈਂ ਦੁਬਾਰਾ ਫਿਰ ਅਪੀਲ ਕਰਦਾ ਕਿ ਆਉਣ ਵਾਲੀ ਉੱਨੀ ਤਰੀਕ ਨੂੰ ਜਿਹੜਾ ਹੈ ਆਪਾਂ ਦੀਵਾਲੀ ਜਿਹੜਾ ਹੈ ਸੰਗਰੂਰ ਜਿਹੜਾ ਹੈ ਸੀਐਮ ਸਾਹਿਬ ਦੀ ਜਿਹੜੀ ਹੈ ਆਪਣੇ ਸ਼ਹਿਰ ਦੇ ਵਿੱਚ ਜਿਹੜਾ ਕੀ ਹੈ ਮਨਾਈਏ, ਬੇਰੁਜ਼ਗਾਰਾਂ ਦੀ ਖਾਲੀ ਦੀਵਾਲੀ। ਤਾਂ ਉਮੀਦ ਹੈ ਸਾਰੇ ਸਾਥੀ ਵੱਡੀ ਗਿਣਤੀ ਵਿੱਚ ਪਹੁੰਚਣਗੇ। ਤੇ ਫਿਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਦੋ ਤਰੀਕ ਨੂੰ ਦੋ ਤਰੀਕ ਨੂੰ ਜਿਹੜਾ ਹੈ ਤਰਨ ਤਾਰਨ ਜਿਹੜਾ ਹੈ, ਜਿਹੜੇ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਵਿੱਚ ਵੀ ਆਪਾਂ ਬਹੁਤ ਜਲਦੀ ਜਿਹੜਾ ਇੱਕ ਭਾਰੀ ਜਿਹੜੇ ਇਕੱਠ ਕਰਕੇ ਜਿਹੜਾ ਇਹ ਸਰਕਾਰ ਦਾ ਜਿਹੜਾ ਜਲੂਸ ਕੱਢਾਂਗੇ, ਤਾਂ ਜੋ ਇਹਨਾਂ ਨੂੰ ਕੁਝ ਪਤਾ ਲੱਗੇ, ਸਬਕ ਮਿਲੇ ਤੇ ਜਲਦੀ ਤੋਂ ਜਲਦੀ ਆਪਣੀ ਜਿਹੜੀ ਹੈ ਆਵਾਜ਼ ਇਹਨਾਂ ਦੇ ਕੰਨਾਂ ਤੱਕ ਪਹੁੰਚੇ ਤੇ ਆਪਣੀ ਜਿਹੜੀ ਸਮੱਸਿਆਵਾਂ ਦਾ ਹੱਲ ਹੋ ਸਕੇ। ਧੰਨਵਾਦ ਸਾਥੀਓ। ਠੀਕ।